ਆਹ ਬੰਦਾ ਬਾਈ ਤੁਸੀਂ ਨੇ ਸਿਆਣ ਲਿਆ ਹੋਣਾ ਸਾਰਿਆਂ ਨੇ, ਤੁਸੀਂ ਨੇ ਦੇਖਿਆ ਹੋਇਆ ਇਹ ਬੰਦਾ ਕੌਣ ਹੈਗਾ।
ਇਹ ਬੰਦਾ ਆਪਣਾ।
ਇਹ ਹੈ ਬਾਈ ਗੁਲਸ਼ਨ Birokewala, ਜਿਹਨੇ ਕਿ ਅਸੀਂ ਨੇ ਸੁਣਿਆ ਵੀ ਸਭ ਤੋਂ ਪਹਿਲਾਂ ਤਾਂ ਇਹ ਬਾਈ ਕਰਦਾ ਹੁੰਦਾ ਸੀ ਸਟੂਡੀਓ ਦਾ ਕੰਮ।
ਓਏ ਨਹੀਂ, ਬਿਜਲੀ ਦਾ।
ਬਿਜਲੀ ਦਾ ਕਰਦਾ ਸੀ ਸਭ ਤੋਂ, ਹਾਂ, ਸ਼ੁਰੂ 'ਚ ਕਰਦਾ ਸੀ ਇਹ ਡੈਕਾਂ ਦਾ ਤੇ ਬਿਜਲੀ ਦਾ ਕੰਮ। ਉਸ ਤੋਂ ਬਾਅਦ ਇਹਨੇ ਕੀਤਾ ਬਾਈ ਫੋਟੋਗ੍ਰਾਫੀ ਦਾ ਕੰਮ। ਪੂਰਾ ਸਿਰੇ ਤੇ ਕੰਮ ਸੀਗਾ ਕਹਿੰਦੇ ਗੁਲਸ਼ਨ ਸਟੂਡੀਓ। ਅੱਜ ਤੋਂ ਜਿਹੜੇ 20-25 ਸਾਲ ਪਹਿਲਾਂ ਵਿਆਹ ਹੋਏ ਨੇ, ਉਹਨਾਂ ਦੀਆਂ ਸਾਰੀਆਂ ਯਾਨੀ ਕਿ ਵੀਡੀਓ ਨੇ ਜਿਹੜੀਆਂ ਇਸੇ ਨੇ ਕੀਤੀਆਂ ਨੇ। ਉਸ ਤੋਂ ਬਾਅਦ ਇਹਨੇ ਬਾਈ ਉਹ ਕੰਮ ਛੱਡਣ ਤੋਂ ਬਾਅਦ ਕੀਤਾ ਸਰਵਿਸ ਸਟੇਸ਼ਨ। ਉਸ ਤੋਂ ਬਾਅਦ ਇਹਨੇ ਟਾਵਰਾਂ ਦਾ ਕੰਮ ਕੀਤਾ ਬਾਈ। ਟਾਵਰਾਂ ਦੇ ਕੰਮ ਤੋਂ ਬਾਅਦ ਬਾਈ ਇਹਨੇ ਬਿਸਕੁਟਾਂ ਦਾ ਕੰਮ ਕੀਤਾ। ਬਿਸਕੁਟਾਂ ਦੇ ਕੰਮ ਤੋਂ ਬਾਅਦ, ਐਂ ਤਾਂ ਇੱਕ ਦੋ ਰਹਿ ਗਏ ਹੋਣਗੇ, ਚੱਲ ਆਪਾਂ ਵੱਡੇ ਮੇਨ ਮੇਨ ਗਿਣਾਵਾਂਗੇ। ਉਸ ਤੋਂ ਬਾਅਦ ਬਿਸਕੁਟਾਂ ਦੇ ਕੰਮ ਤੋਂ ਬਾਅਦ ਬਾਈ ਇਹਨੇ ਕਰਿਆਨੇ ਦੀ ਦੁਕਾਨ ਕੀਤੀ। ਕਰਿਆਨੇ ਦੀ ਦੁਕਾਨ ਤੋਂ ਬਾਅਦ ਬਾਈ ਇਹ ਯੂਟਿਊਬਰ ਬਣ ਗਿਆ। ਉਸ ਤੋਂ ਬਾਅਦ ਬਾਈ ਹੁਣ ਇਹਨੇ ਇਹ ਕੰਮ ਸ਼ੁਰੂ ਕੀਤਾ ਹੈਗਾ ਫਾਸਟ ਫੂਡ ਦਾ।
ਫਾਸਟ ਫੂਡ, ਤਾਜ਼ੇ ਗੋਲ ਗੱਪੇ।
ਗੋਲਗੱਪਾ ਤਾਂ ਦੁਕਾਨ 'ਚ ਹੀ ਨਹੀਂ ਹੈਗਾ ਯਾਰ, ਸਾਰੀ ਕਿਉਂ ਝੂਠ ਮਾਰੀ ਜਾਂਦਾ?
ਗੋਲ ਗੱਪੇ ਬਣਾਇਆ ਕਰਾਂਗੇ ਬਾਈ 2 ਦਿਨਾਂ ਨੂੰ।
ਫੇਰ ਠੀਕ ਆ।
ਕਰਾਂਗੇ ਗੋਲ ਗੱਪੇ।
ਹਾਂ ਵੀ ਦਰਸ਼ਕ ਵੀਰੋ, ਜਿਹਨੇ ਵੀ kulcha ਖਾਣਾ ਹੈ, ਬਰਗਰ ਖਾਣਾ ਹੈ, ਨਿਊਡਲ, ਗੋਲ ਗੱਪੇ ਵੀ 2 ਦਿਨਾਂ ਤੋਂ ਸ਼ੁਰੂ ਹੋ ਜਾਣਗੇ।
hot dog, 2 ਦਿਨਾਂ ਤੋਂ ਸ਼ੁਰੂ ਕਰ ਦਿਆਂਗੇ ਬਾਈ।
ਗੁਲਸ਼ਨ ਕੋਲੇ ਆ ਕੇ ਖਾ ਸਕਦੇ ਹੋ ਬਾਈ, Biro ਕੇ ਕਲਾਂ ਬੱਸ ਸਟੈਂਡ ਤੇ। ਹੁਣ ਆਪਾਂ ਬਾਹਰੋਂ ਬਾਹਰੋਂ ਦਿਖਾ ਦਈਏ ਬਾਈ ਦੁਕਾਨ ਤੁਹਾਡੀ, ਹੈ ਨਾ?
ਹਾਂ, ਬਾਹਰੋਂ ਵੀ ਦਿਖਾ ਦੇ ਬਾਈ।
ਬਾਹਰੋਂ ਦੇਖ ਲਓ ਬਾਈ ਦੁਕਾਨ ਖਾਨ ਫਾਸਟ ਫੂਡ। ਇਹ ਖਾਨ ਬਾਈ ਉਹ ਦੂਜੇ ਮੁੰਡੇ ਦਾ ਨਾਂ ਹੈ ਜਿਹੜਾ ਇਹਦੇ ਨਾਲ ਕੰਮ ਕਰਦਾ, ਇਹਦਾ ਪਾਰਟਨਰ ਉਹ ਖੜਿਆ ਜਿਹੜਾ ਮੁੰਡਾ। ਤੇ ਗੁਲਸ਼ਨ, ਇਹ ਤੂੰ ਬਾਈ ਇਹਦੇ ਨਾਲ ਪਾਰਟਨਰ ਹੈ ਤੇਰਾ ਜਾਂ ਤਨਖਾਹ ਤੇ ਕੰਮ ਹੈ ਤੇਰਾ ਬਾਈ?
ਮੇਰਾ ਤਾਂ ਤਨਖਾਹ ਤੇ ਹੈ ਬਾਈ।
ਅੱਛਾ ਅੱਛਾ, ਮੈਂ ਕਿਤੇ ਸਾਂਝਾ ਤੁਹਾਡਾ।
ਤਨਖਾਹ ਹੈ ਬਾਈ, ਜੇ ਕਿਸੇ ਨੇ ਹੋਰ 26 ਦੇਣਾ ਤਾਂ ਉਹਦੇ ਕੋਲ ਆ ਜੀ ਮੈਂ ਤਾਂ।
ਇਹ ਤਾਂ ਬਾਈ ਫਿਰ ਤੇਰੀ ਗੱਲ ਸਹੀ ਨਹੀਂ ਯਾਰ, ਤੂੰ 1000 ਰੁਪਏ ਪਿੱਛੇ ਤੂੰ ਫਿਰ ਬੰਦੇ ਨੂੰ ਛੱਡ ਕੇ ਜਾਏਂਗਾ ਯਾਰ।
1000 ਰੁਪਏ ਅੱਜ ਕੱਲ ਬਣਦਾ ਯਾਰ।
ਦੇਖ ਲਓ ਬਾਈ, ਅੱਜ ਕੱਲ ਬੰਦਿਆਂ ਦੇ ਸਟੈਂਡ ਦੇਖ ਲਓ, 1000 ਰੁਪਏ ਪਿੱਛੇ ਕਹਿੰਦਾ ਮੈਂ ਹੋਰ ਕੋਲੇ ਛੱਡ ਕੇ ਬਾਜੂ। ਬਾਈ ਖਾਨ, ਇਹ ਬਾਰੇ ਤੂੰ ਕੀ ਕਹਿਣਾ ਚਾਹੇਂਗਾ? 1000 ਪਿੱਛੇ ਤੇਰਾ ਬੰਦਾ ਇਹਦਾ ਤੈਨੂੰ ਛੱਡ ਕੇ ਜਾਣ ਨੂੰ ਫਿਰਦਾ ਹੈ। ਇਹ ਤਾਂ ਕਹਿੰਦਾ ਜੇ ਮੈਨੂੰ ਕੋਈ 1000 ਰੁਪਏ ਵੱਧ ਦੇਊਗਾ ਹੋਰ, ਕਹਿੰਦਾ ਮੈਂ ਹੋਰ ਕੋਲੇ ਲੱਗ ਜੂ ਕੰਮ ਕਰਨ। ਮੈਂ ਤੈਨੂੰ ਕਹਿਣਾ ਬਾਈ, ਤੂੰ ਆਪ ਹੀ ਸਿੱਖ ਲੈ ਕੰਮ, ਵਧੀਆ ਰਹੇਗਾ।
ਬਾਈ, 1000 ਰੁਪਏ ਅੱਜ ਕੱਲ ਕਿੱਥੇ ਬਣਦਾ ਹੈ? ਆਏ ਬਾਈ, ਆਹ ਦੇਖੋ ਪਿਆਜ਼।
ਆਹ ਦੇਖੋ ਬਾਈ ਪਿਆਜ਼ ਵੀ ਇਹ ਆਹ ਦੂਜਾ ਮੰਗਾਇਆ ਇਹਨਾਂ ਨੇ, ਆਹ ਜਿਹੜਾ ਉਹ 'ਚ ਹੁੰਦਾ ਹੈਗਾ ਆਪਣਾ, ਇਹ ਕੀ ਚੀਜ਼ ਆ? ਇਹਦੇ ਉਹ ਕਿੱਥੇ ਆ ਜਿਹੜੀ ਨਾਲ ਕੱਟਦਾ ਉਹਨਾਂ ਨੂੰ?
ਕੀ?
ਜਾਲੀ ਇੱਕ ਹੋਰ ਨਹੀਂ ਹੁੰਦੀ ਸੀ ਇਹਦੇ ਵਿੱਚ?
ਜਾਲੀਆਂ ਨਹੀਂ ਅਸੀਂ ਦਿਖਾਉਂਦੇ, ਫਿਰ ਉਹ ਵਰਤਣ ਲੱਗ ਜਾਂਦੇ ਆ ਲੋਕ ਯਾਰ।
ਅੱਛਾ, ਠੀਕ ਹੈ, ਠੀਕ ਹੈ। ਕਾਪੀ ਕਰਨ ਲੱਗ ਜਾਂਦੇ ਨੇ ਫਿਰ, ਹੈਂ?
ਕਾਪੀ ਕਰਨ ਲੱਗ ਜਾਂਦੇ।
ਹਾਂ।
ਆਉਂਦਾ ਆਉਂਦਾ, ਰੁਕ ਜਾ।